ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਦੇ ਵੱਲੋਂ ਧੜੇ ਸੱਟੇ ਮਾਮਲੇ ਦੇ ਵਿੱਚ ਦੁਕਾਨਦਾਰ ਨੂੰ ਕਾਬੂ ਕੀਤਾ ਗਿਆ ਤੇ ਸ਼ਹਿਰ ਦੇ ਵਿੱਚ ਨਜਾਇਜ਼ ਕਾਰੋਬਾਰ ਨੂੰ ਨੱਥ ਪਾਉਣ ਦੇ ਲਈ ਚਲਾਈ ਗਈ ਮੁਹਿੰਮ ਦੇ ਤਹਿਤ ਬਠਿੰਡਾ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ ਤੇ ਇੱਕ ਦੁਕਾਨਦਾਰ ਕਾਬੂ ਹੋਇਆ ਹੈ। ਦਰਅਸਲ ਇਹ ਕਾਰਵਾਈ ਗੁਪਤ ਸੂਚਨਾ ਦੇ ਆਧਾਰ ਤੇ ਹੋਈ ਹੈ, ਜਿਸ ਵਿੱਚ ਦੱਸਿਆ ਗਿਆ ਕਿ ਸ਼ਹਿਰ ਦੀ ਇੱਕ ਦੁਕਾਨ ਤੇ ਲੰਬੇ ਸਮੇਂ ਤੋਂ ਹੀ ਗੈਰ ਕਾਨੂੰਨੀ ਢੰਗ ਦੇ ਨਾਲ ਧੜੇ ਸੱਟੇ ਦਾ ਕੰਮ ਚੱਲਦਾ ਸੀ। ਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਸਰਵਜੀਤ ਸਿੰਘ ਸਿਟੀ ਟੂ ਨੇ ਦੱਸਿਆ ਕਿ ਪੁਲਿਸ ਨੂੰ ਸੂਤਰਾਂ ਤੋਂ ਜਾਣਕਾਰੀ ਮਿਲੀ ਸੀ ਕਿ ਦੁਕਾਨ ਤੇ ਧੜੇ ਸੱਟੇ ਦਾ ਕੰਮ ਚੱਲ ਰਿਹਾ ਹੈ, ਜਿਸ ਨਾਲ ਮਾਹੌਲ ਖਰਾਬ ਹੁੰਦਾ ਹੈ। ਤਾਂ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ ਤੇ ਦੁਕਾਨਦਾਰ ਨੂੰ ਰੰਗੇ ਹੱਥੀਂ ਫੜਿਆ ਗਿਆ। ਡੀਐਸਪੀ ਨੇ ਦੱਸਿਆ ਕਿ ਦੁਕਾਨ ਦੇ ਖਿਲਾਫ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਹੋ ਚੁੱਕਿਆ ਹੈ ਤੇ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਨੇ ਇਸ ਮੌਕੇ ਤੇ ਸਖਤ ਹਦਾਇਤਾਂ ਜਾਰੀ ਕਰਦਿਆਂ ਕਿਹਾ ਕਿ ਜੋ ਵਿਅਕਤੀ ਜਾਂ ਦੁਕਾਨਦਾਰ ਕਿਸੇ ਵੀ ਤਰੀਕੇ ਦੀ ਗੈਰ ਕਾਨੂੰਨੀ ਗਤੀਵਿਧੀ, ਧੜੇ ਸੱਟੇ ਜਾਂ ਹੋਰ ਸਮਾਜ ਵਿਰੋਧੀ ਕੰਮ 'ਚ ਸ਼ਾਮਲ ਹੋਵੇਗਾ, ਉਸ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਕਿਹਾ ਕਿ ਸ਼ਹਿਰ ਦੇ ਵਿੱਚ ਅਜਿਹੀ ਕਿਸੇ ਵੀ ਗਤੀਵਿਧੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਜਿਹੜੇ ਵੀ ਲੋਕ ਇਸ ਨੈਟਵਰਕ ਦੇ ਵਿੱਚ ਸ਼ਾਮਲ ਹੋਣਗੇ, ਉਹਨਾਂ ਤੇ ਕਾਰਵਾਈ ਹੋਵੇਗੀ।
ਸਰ, ਇੱਕ ਵੀਡੀਓ ਵਾਇਰਲ ਹੋਈ ਸੀ ਵੀ ਸ਼ਰੇਆਮ ਸੱਟਾ ਲੱਗ ਰਿਹਾ, ਕੀ ਮਾਮਲਾ ਸੀ ਤੇ ਕੀ ਕਾਰਵਾਈ ਕੀਤੀ ਹੈ?
ਇੱਕ ਥਾਣਾ ਸਿਵਲ ਲਾਈਨ ਵਿਖੇ ਸਾਨੂੰ ਇੱਕ ਸੀਕ੍ਰੇਟ ਤੌਰ ਤੇ ਇਤਲਾਹ ਮਿਲੀ ਸੀ ਕਿ ਇੱਕ ਰਾਜੂ ਪੁੱਤਰ ਮਦਨ ਲਾਲ ਹੈਗਾ, ਜੋ ਕਿ ਸੱਟੇ ਦਾ ਤੇ ਗੈਰ ਕਾਨੂੰਨੀ ਲੋਟਰੀਆਂ ਦਾ ਤੇ ਇੱਦਾਂ ਤਰੀਕਾ ਦਾ ਇਹਨਾਂ ਇਸ ਤਰੀਕੇ ਦੇ ਗੈਰ ਕਾਨੂੰਨੀ ਕੰਮ ਕਰਦਾ ਹੈ, ਜੋ ਕਿ ਅ- ਅਕਸਰ ਹੀ ਜਿਹੜੇ ਭੋਲੇ ਭਾਲੇ ਲੋਕ ਹੁੰਦੇ ਆ, ਉਹਨਾਂ ਨੂੰ ਵੀ ਪੈਸਾ ਕੋਈ ਅ, ਲੋਟਰੀ ਜਾਂ ਇਹਦੇ ਸੱਟੇ ਦੇ ਬਹਾਨੇ ਵਧਾ ਘਟਾ ਕੇ ਦੇਣ ਦੇ ਵੀ ਧੋਖਾਧੜੀ ਲੋਕਾਂ ਨਾਲ ਕਰ ਰਿਹਾ, ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਥਾਣਾ ਸਿਵਲ ਲਾਈਨ ਵਿਖੇ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ। ਤੇ ਜਿਹੜਾ ਅ, ਜਿਹੜਾ ਅਸੀਂ ਮੁਕੱਦਮਾ ਇਹ ਹੈਗਾ ਜੀ, ਇਸ ਥਾਂ ਸੈਕਸ਼ਨ ਤੇਰਾਂ ਏ ਗੈਂਬਲਿੰਗ ਐਕਟ ਹੈ, ਸੈਕਸ਼ਨ ਦੋ ਸੌ ਸਤਾਨਵੇਂ, ਸੈਕਸ਼ਨ ਤਿੰਨ ਸੌ ਅਠਾਰਾਂ ਸਬ ਕਲੌਜ਼ ਚਾਰ ਬੀਐਨਐਸ ਤੇ ਸੈਕਸ਼ਨ ਸੱਤ ਸਬ ਕਲੌਜ਼ ਤਿੰਨ ਲੋਟਰੀ ਐਕਟ ਦੇ ਤਹਿਤ ਅਸੀਂ ਦਰਜ ਕੀਤਾ ਹੈਗਾ ਜੀ, ਜਿਸ ਤੇ ਕਾਰਵਾਈ ਕਰਦੇ ਹੋਏ ਜਿਹੜਾ ਇਹ, ਅ, ਮੁੱਖ ਮੁੱਖ ਦੋਸ਼ੀ ਹੈਗਾ ਜੀ ਰਾਜੂ, ਇਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਅਹ ਇਕੱਲਾ ਹੀ ਹੈ ਕਿ ਹੋਰ ਵੀ ਨਾਲ ਜੀ?
ਜੋ ਮੁੱਢਲੇ ਤੌਰ ਤੇ ਹੁਣ ਤੱਕ ਪਤਾ ਲੱਗਿਆ ਜੀ, ਇਹ ਇਹਦੀ ਹਜੇ ਫਿਲਹਾਲ ਇਹਦੀ ਸ਼ਮੂਲੀਅਤ ਸਾਹਮਣੇ ਆਈ ਹੈ। ਬਾਕੀ ਇਸ ਨੂੰ ਅਸੀਂ ਗ੍ਰਿਫਤਾਰ ਕਰਕੇ ਜੱਜ ਸਾਹਿਬ ਦੇ ਪੇਸ਼ ਕਰਾਂਗੇ, ਜਿਹਦਾ ਪੁਲਿਸ ਰਿਮਾਂਡ ਹਾਸਲ ਹੋਣ ਤੋਂ ਬਾਅਦ ਹੋਰ ਜਿਹਦੀ ਜਿਹਦੀ ਵੀ ਸ਼ਮੂਲੀਅਤ ਸਾਹਮਣੇ ਆਊਗੀ, ਕਾਨੂੰਨ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲੈ ਕੇ ਆਂਦੀ ਜਾਊਗੀ।
ਪਹਿਲਾਂ ਤਾਂ ਨਹੀਂ ਕੋਈ ਸਰ ਮਾਮਲਾ ਦਰਜ ਇਹਦੇ ਤੇ ਕੋਈ?
ਨਹੀਂ, ਪ੍ਰੀਲਿਮਿਨਰੀ ਹਜੇ ਤੱਕ ਤਾਂ ਜੀ ਕੋਈ ਸਾਹਮਣੇ ਨਹੀਂ ਆਇਆ, ਬਟ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹ ਕਲੀਅਰ ਕਰਾਂਗੇ ਕਿ ਇਹ ਕਦੋਂ ਤੋਂ ਸ਼ੁਰੂ ਕਰ ਰਿਹਾ ਸੀਗਾ, ਕਿ ਇਸ ਤੇ ਪਹਿਲਾਂ ਵੀ ਇਦਾਂ ਦੇ ਕੋਈ ਅਪਰਾਧਿਕ ਮੁਕੱਦਮੇ ਦਰਜ ਨੇ ਜਾਂ ਕਿਸੇ ਹੋਰ ਕਿਸਮ ਦੇ, ਤੇ ਉਸ ਤਰੀਕੇ ਦੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਇੱਕ ਸਰ, ਦੀਵਾਲੀ ਦੇ ਦਿਨਾਂ 'ਚ ਜੂਆ ਸੱਟਾ ਦੀਆਂ ਕਾਫੀ ਘਟਨਾਵਾਂ ਹੁੰਦੀਆਂ, ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਦੇਖੋ, ਸਾਡੀ ਮੀਡੀਆ ਰਾਹੀਂ ਪਬਲਿਕ ਨੂੰ ਵੀ ਇਹੀ ਅਪੀਲ ਹੈ ਕਿ ਅਹ, ਜਿਹੜੀਆਂ ਵੀ ਇਦਾਂ ਦੀਆਂ ਗੈਰ ਕਾਨੂੰਨੀ ਗਤੀਵਿਧੀਆਂ ਹੈਗੀਆਂ, ਉਹਨਾਂ 'ਚ ਨਾ ਉਹਨਾਂ ਦਾ ਪਾਰਟ ਬਣਿਆ ਜਾਵੇ, ਨਾ ਇਨਵੋਲਵਮੈਂਟ ਕੀਤੀ ਜਾਵੇ, ਕਿਉਂਕਿ ਜਿਹੜੇ ਇਦਾਂ ਦੀਆਂ ਐਕਟੀਵਿਟੀਜ਼ ਚਲਾਉਂਦੇ ਹਨ, ਮੋਸਟਲੀ ਇਹਨਾਂ ਦੇ ਵਿੱਚ ਲੋਕਾਂ ਨਾਲ ਧੋਖਾ ਹੀ ਹੁੰਦਾ ਹੈ ਤੇ ਲੋਕ ਆਪਣਾ ਫਾਈਨੈਂਸ਼ੀਅਲ ਲਾਸ ਹੀ ਤਕਰੀਬਨ ਇਹਦੇ ਵਿੱਚ ਹੁੰਦਾ ਹੈ। ਬਟ ਫਿਰ ਵੀ ਸਾਡੀ ਪਬਲਿਕ ਨੂੰ ਅਪੀਲ ਹੈ ਵੀ ਇਹ ਨਾ ਅ, ਇਹਨਾਂ ਐਕਟੀਵਿਟੀਜ਼ ਨਾ ਪਾਰਟ ਲਿਆ ਜਾਵੇ ਤੇ ਜਿਹੜੇ ਲੋਕ ਇਦਾਂ ਦੀਆਂ ਗੈਰ ਕਾਨੂੰਨੀ ਐਕਟੀਵਿਟੀਜ਼ ਕਰਦੇ ਹਨ, ਉਹਨਾਂ ਨੂੰ ਵੀ ਸਾਡੀ ਇੱਕ ਸਟ੍ਰਿਕਟ ਵਾਰਨਿੰਗ ਹੈਗੀ ਹੈ ਕਿ ਅਸੀਂ ਇਸ ਇਹਨਾਂ ਚੀਜ਼ਾਂ ਤੇ ਸ- ਪੂਰੀ ਸਖਤੀ ਰੱਖੀ ਜਾਊਗੀ। ਅਗਰ ਕਿਸੇ ਦੀ ਵੀ ਸ਼ਮੂਲੀਅਤ ਕਿਸੇ ਤਰੀਕੇ ਨਾਲ ਵੀ ਸ- ਅ- ਅ- ਸਾਹਮਣੇ ਆਉਂਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।